ਇੱਕ ਐਨਰਜੀ ਹੈ। ਹੁਣ ਕਾਮ ਵਿੱਚ ਫਸ ਕੇ ਕਈ ਬੰਦੇ ਇਸ਼ਕ ਮਜਾਜੀ ਵਿੱਚ ਪੈ ਜਾਂਦੇ ਆ, ਪਰ ਇੱਕ ਇਸ਼ਕ ਹਕੀਕੀ ਹੁੰਦਾ ਹੈ, ਅਸਲੀ ਹਕੀਕਤ ਨਾਲ ਇਸ਼ਕ, ਜੋ ਸੱਚ ਹੈ ਉਹਦੇ ਨਾਲ ਇਸ਼ਕ। ਸੱਚ ਪਿੱਛੇ ਵੀ ਲੋਕ ਮਰਦੇ ਵੇਖੇ ਐ, ਅੜੀ ਕਰ ਲੈਂਦੇ ਐ ਕਈ ਬੰਦੇ ਇੱਥੇ। ਜਿੱਦਾਂ ਹੁਣ ਤੁਸੀਂ ਕਈ ਬੱਚਿਆਂ ਨੂੰ ਵੇਖਿਓ, ਅੜੀ ਕਰ ਲਈ ਵੀ ਮੈਂ ਇੱਥੇ ਹੀ ਵਿਆਹ ਕਰਾਉਂ, ਅੜ ਗਿਆ, ਮੈਂ ਮਰ ਜੂ, ਮੈਂ ਮਾਂ ਪਿਓ ਛੱਡ ਦੂੰ, ਮੈਂ ਘਰ-ਬਾਰ ਛੱਡ ਦੂੰ। ਵੇਖੋ ਅੜੀ ਕਰਕੇ ਬਹਿ ਗਿਆ ਨਿਆਣਾ, ਕੋਈ ਬੱਚਾ ਕੋਈ ਬੱਚੀ ਅੜੀ ਕਰਕੇ ਬਹਿ ਗਈ ਵੀ ਜਾਂ ਮੈਂ ਮਰੂੰ ਤੇ ਜਾਂ ਮੇਰਾ ਉੱਥੇ ਹੀ ਵਿਆਹ ਕਰੋ, ਅੜੀ ਕਰ ਲਈ। ਪਰ ਤੁਹਾਨੂੰ ਵੇਖੋ, ਉਹ ਵੀ ਅੜੀ ਨੂੰ ਵੇਖਿਓ ਵੀ ਭਾਈ ਤਾਰੂ ਸਿੰਘ ਖੜਾ ਹੈ, ਤੇਰੇ ਕੇਸ ਕੱਟਣੇ ਆ, ਸਿੱਖੀ ਛੱਡ ਦੇ, ਅੜੀ ਉਹ ਵੀ ਕਰਕੇ ਬੈਠਾ। ਸਾਰੀ ਦੁਨੀਆ ਭਾਵੇਂ ਇੱਕ ਪਾਸੇ ਹੋ ਜੇ, ਮੈਂ ਨਹੀਂ ਕਟਾਉਂਦਾ, ਅੜੀ ਹੈ ਵੀ। ਹੁਣ ਨਿਆਣਾ ਜਿੱਦ ਕਰਕੇ ਬਹਿ ਗਿਆ ਵੀ ਜਾਂ ਮੈਂ ਰਹੂੰ, ਵਿਆਹ ਕਰਾਉਂ ਤੇ ਜਿਉਂਦਾ ਰਹੂੰ, ਨਹੀਂ ਤਾਂ ਮਰ ਜੂ ਮੈਂ, ਅੜੀ ਹੈ ਵੇਖੋ। ਪਰ ਇੱਕ ਅੜੀ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਹੋਣਾ ਦੀ ਵੀ ਹੈ ਕਿ ਅਸੀਂ ਨਹੀਂ ਛੱਡਦੇ ਸਿੱਖੀ, ਤੁਹਾਨੂੰ ਕਤਲ ਕਰ ਦਿਆਂਗੇ, ਕਹਿੰਦੇ ਕਰ ਦੋ, ਤੁਹਾਨੂੰ ਨੀਹਾਂ 'ਚ ਚਿਣ ਦਿਆਂਗੇ, ਤੁਹਾਨੂੰ ਨੀਹਾਂ 'ਚ ਚਿਣਾਂਗੇ, ਭਾਈ ਚੁਣਦੇ ਹੋ, ਚਿਣਦੇ ਹੋ ਭਾਈ, ਚਰਖੜੀ ਤੇ ਚਾੜਾਂਗੇ, ਚਾੜ ਦੇ। ਨਿਆਣੇ ਕਹਿੰਦੇ ਨਹੀਂ ਨਹਿਰ ਥੱਲੇ, ਮੈਂ ਨਹਿਰ 'ਚ ਡੁੱਬੂ, ਟ੍ਰੇਨ ਥੱਲੇ ਆਉਂ, ਆਉਂਦੇ ਹੈ ਕਿ ਨਹੀਂ ਆਉਂਦੇ? ਆ ਵੀ ਜਾਂਦੇ ਆ ਜੀ, ਅਖਬਾਰਾਂ 'ਚ ਪੜ੍ਹ ਲਓ। ਆਪਣੇ ਆਪ ਨੂੰ ਬੰਨ੍ਹ ਕੇ ਨਹਿਰ 'ਚ ਛਾਲ ਮਾਰ ਕੇ ਦੋਵੇਂ ਲਾਸ਼ਾਂ ਮਿਲੀਆਂ, ਬੱਝੇ ਹੋਏ ਆ, ਹੱਥ ਵੀ ਬੰਨ੍ਹ ਲਏ, ਲੱਤਾਂ ਵੀ ਬੰਨ੍ਹ ਲਈਆਂ ਆਪਣੀਆਂ। ਟ੍ਰੇਨ ਥੱਲੇ ਦੋਵੇਂ ਹੀ ਆ ਗਏ, ਡੁੱਬ ਮਰਦੇ ਵੀ ਐ, ਟ੍ਰੇਨ ਥੱਲੇ ਵੀ ਆ ਜਾਂਦੇ ਆ, ਡੁੱਬ ਵੀ ਜਾਂਦੇ ਆ। ਅੜੀ ਜਿੱਦ। ਪਰ ਉਹ ਵੇਖੋ ਜਿੱਦ ਵੀ ਤੂੰ ਕਰ ਲੈ ਜੋ ਮਰਜ਼ੀ, ਨੀਹਾਂ 'ਚ ਚਿਣ ਤੂੰ ਚਿਣ ਦੇ, ਪਰ ਜਿੱਦ ਹੈ ਕਿ ਗੁਰੂ ਗੋਬਿੰਦ ਸਿੰਘ ਦੇ ਪੁੱਤਾਂ ਤੇ ਪੁੱਤ ਹੀ ਰਹਾਂਗੇ। ਪਰ ਉੱਥੇ ਤੁਸੀਂ ਵੇਖੋ ਵੀ ਜਿੱਦ ਕੀਤੀ ਹੈ, ਪਰ ਕੈਸੀ ਕ੍ਰਾਂਤੀ ਲਿਆਉਣ ਵਾਸਤੇ, ਸਮਾਜ ਨੂੰ ਬਦਲਣ ਵਾਸਤੇ ਜਿੱਦ ਤੇ ਦੋਵੇਂ ਹੀ ਕਰੀ ਬੈਠੇ, ਅੜੀ ਤੇ ਦੋਨਾਂ ਨੇ ਕਰੀ ਹੈ, ਪਰ ਫਰਕ ਹੈ ਬਹੁਤ। ਉੱਥੇ ਗਿਆਨ ਕੰਮ ਕਰਦਾ, ਕਿਸੇ ਦੀ ਸੋਚ ਪਿੱਛੇ ਉੱਤੇ ਗੁਰੂ ਗੋਬਿੰਦ ਸਿੰਘ ਦੀ ਸੋਚ ਇੱਕ ਟੀਮ ਦਾ ਹਿੱਸਾ ਹੈ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ।
ਇੱਕ ਪਲਾਨ ਬਣਿਆ, ਇੱਕ ਪਲਾਨ ਦੇ ਵਿੱਚ ਪਰਿਵਾਰ ਵੀ ਆਉਂਦਾ ਹੈ, ਸਾਰਿਆਂ ਨੇ ਸ਼ਹੀਦ ਹੋਣਾ, ਸਾਰਿਆਂ ਨੇ ਆਪਣੇ ਆਪ ਨੂੰ ਵਾਰਨਾ ਹੈ, ਆਪਣੇ ਆਪ ਨੂੰ ਕੁਰਬਾਨ ਕਰਨਾ ਹੈ। ਆਪਣੀ ਇੱਕ ਸੋਚ ਹੈ, ਇਸ ਸੋਚ ਤੇ ਖੜਾਂਗੇ, ਉਹਦੇ ਲਈ ਜਿਉਂਦੇ ਰਹਿ ਜਾਈਏ ਤਾਂ ਠੀਕ ਹੈ, ਜੇ ਮਰਨਾ ਪੈ ਗਿਆ ਤਾਂ ਠੀਕ ਹੈ, ਪਰ ਇੱਕ ਪਲਾਨ ਬਣਦਾ ਹੈ। ਉਸ ਪਲਾਨ ਵਾਸਤੇ ਮਰਨ ਦੀ ਗੱਲ ਹੋਈ ਨਾ ਜਦੋਂ, ਉੱਥੇ ਫਿਰ ਉਹ ਜਿੱਦ ਪ੍ਰਵਾਨ ਚੜ ਜਾਂਦੀ ਹੈ। ਉਹ ਜਿੱਦ ਦੀ ਕਦਰ ਪਈ ਹੈ, ਸਵਾਦ ਫੇਰ ਆਇਆ। ਤੁਹਾਨੂੰ ਚੇਤਾ ਹੋਣਾ ਪਿਆਰਿਓ, ਪੱਖੋਵਾਲ ਦੇ ਦੀਵਾਨ 'ਚ ਮੈਂ ਗੱਲ ਕੀਤੀ ਸੀ, ਕਿਸ ਬੰਦੇ ਦੀ ਜ਼ਿੰਦਗੀ ਵਿੱਚ ਗੰਗੂ ਤੇ ਕੁੰਮਾ ਮਾਸ਼ਕੀ ਨਹੀਂ ਆਉਂਦੇ? ਆਉਂਦੇ। ਹਰੇਕ ਬੰਦੇ ਦੀ ਜ਼ਿੰਦਗੀ ਵਿੱਚ ਗੰਗੂ ਵੀ ਆ ਜਾਂਦਾ, ਕੋਈ ਨਾ ਕੋਈ ਗੰਗੂ ਵੀ ਆਉਂਦਾ, ਕਈਆਂ ਦੀ ਜ਼ਿੰਦਗੀ 'ਚ ਆਉਂਦਾ, ਤੇ ਕੁੰਮੇ ਮਾਸ਼ਕੀ ਵਰਗੇ ਹੈਲਪ ਕਰਨ ਵਾਲੇ ਵੀ ਆਉਂਦੇ ਆ। ਧਿਆਨ ਨਾਲ ਗੱਲ ਪਕੜਿਓ। ਗੰਗੂ ਨੇ ਕੀ ਕੀਤਾ? ਗੰਗੂ ਨੇ ਗੁਰੂ ਗੋਬਿੰਦ ਸਿੰਘ ਦੇ ਸਾਰੇ ਛੋਟੇ ਸਾਹਿਬਜ਼ਾਦਿਆਂ ਨੂੰ ਫੜਾਇਆ, ਲਾਲਚੀ ਹੋ ਗਿਆ। ਤੇ ਸਾਡੀ ਜ਼ਿੰਦਗੀ 'ਚ ਕਈ ਵਾਰੀ ਇਦਾਂ ਦੇ ਬੰਦੇ ਵੀ ਕਈਆਂ ਦੀ ਜ਼ਿੰਦਗੀ 'ਚ ਆਉਂਦੇ ਆ, ਬਿਲਕੁਲ ਬਰਬਾਦ ਕਰ ਜਾਂਦੇ ਆ। ਪੈਸੇ ਦੇ ਲਾਲਚੀ ਹੋ ਕੇ ਜ਼ਮੀਨ ਇਕੱਠੀ ਖਰੀਦੀ, ਬਿਜ਼ਨਸ ਇਕੱਠਾ ਕੀਤਾ, ਮੁੜ ਕੇ ਪਾਰਟਨਰ ਧੋਖਾ ਦੇ ਗਿਆ। ਇੱਕ ਪਾਰਟਨਰ ਦੂਜੇ ਪਾਰਟਨਰ ਨੂੰ ਕੰਗਾਲ ਕਰ ਗਿਆ, ਸਾਰੀ ਪ੍ਰਾਪਰਟੀ ਆਪਦੇ ਨਾਂ ਲਵਾ ਗਿਆ। ਇਹ ਗੰਗੂ ਤੋਂ ਘੱਟ ਹੈ ਕਿਤੇ? ਇੱਕ ਦੋ ਪਾਰਟਨਰ ਸੀ, ਦੋਨਾਂ ਨੇ ਕੰਮ ਇਕੱਠੇ ਕੀਤੇ, ਬਰਬਾਦ ਕਰ ਗਿਆ। ਇੱਕ ਏਜੰਟ ਕਹਿੰਦਾ ਮੈਂ ਤੈਨੂੰ ਅਮਰੀਕਾ ਪਹੁੰਚਾਊਂ, ਤੇ ਬੰਦੇ ਨੇ ਘਰ ਦਾ ਇੱਕ ਕਿੱਲਾ ਸੀ, ਕਿੱਲੇ ਦਾ ਕਿੱਲਾ ਹੀ ਵੇਚਤਾ। 10 ਲੱਖ ਕਰਜ਼ਾ ਚੱਕਿਆ, ਆੜ੍ਹਤੀਏ ਤੋਂ ਫੜ, ਉਹਦੇ ਤੋਂ ਫੜ, ਉਹਦੇ ਤੋਂ ਫੜ, 40 ਲੱਖ ਪੂਰਾ ਕਰਕੇ ਫੇਰ ਏਜੰਟ ਨੂੰ 40 ਲੱਖ ਰੁਪਇਆ ਦਿੱਤਾ। ਅਗਲਾ 40 ਦਾ 40 ਦੱਬ ਗਿਆ। ਇਹ ਗੰਗੂ ਤੋਂ ਘੱਟ ਹੈ ਜ਼ਿੰਦਗੀ? ਸਾਡੀ ਜ਼ਿੰਦਗੀ 'ਚ ਗੰਗੂ ਆ ਗਿਆ, ਬਰਬਾਦ ਕਰ ਗਿਆ ਅਗਲਾ। ਇੱਕ ਪਾਰਟਨਰ ਦੂਜੇ ਪਾਰਟਨਰ ਨੂੰ ਬਰਬਾਦ ਕਰ ਗਿਆ। ਇਹ ਸਾਡੀ ਜ਼ਿੰਦਗੀ ਦੇ ਗੰਗੂ ਕਈਆਂ ਦੀ ਜ਼ਿੰਦਗੀ ਚ ਆਉਂਦੇ ਆ। ਤੇ ਕੁੰਮੇ ਮਾਸ਼ਕੀ ਨੇ ਕੀ ਕਰਿਆ ਸੀ? ਸਾਹਿਬਜ਼ਾਦਿਆਂ ਨੂੰ ਰੋਟੀ ਖਵਾਈ, ਦੁੱਖ ਦੇ ਵਿੱਚ ਸਹਾਰਾ ਦਿੱਤਾ, ਰਾਤ ਕਟਾਈ ਆਪਣੀ ਛੱਪਰੀ ਵਿੱਚ। ਤੇ ਸਾਡੀ ਜ਼ਿੰਦਗੀ 'ਚ ਵੀ ਕੁੰਮੇ ਮਾਸ਼ਕੀ ਕਈ ਆਉਂਦੇ ਆ ਜੀ, ਜਿਹੜੇ ਟਾਈਮ ਦੇ ਉੱਤੇ ਸਾਨੂੰ ਸਹਾਰਾ ਦਿੰਦੇ ਆ। ਕਈਆਂ ਦੀ ਜ਼ਿੰਦਗੀ ਵਿੱਚ ਦੁੱਖ ਪੈਣ ਦੇ ਉੱਤੇ ਅਗਲੇ ਕਹਿੰਦੇ ਮੇਰੇ ਘਰੇ ਮਹੀਨਾ ਰਹਿ ਜਾ, ਮੇਰੇ ਘਰੇ ਸਮਾਨ ਰੱਖ ਲੈ। ਲੋੜ ਪੈਣ ਤੇ ਅਗਲਾ ਕਹਿੰਦਾ ਚੱਕ 5 ਲੱਖ ਨਾ ਮੋੜੀ ਭਾਈ, ਮੈਂ ਤੈਨੂੰ ਆੜ੍ਹਤੀਏ ਤੋਂ ਫੜ ਕੇ ਦੇ ਦੇਣਾ, ਨਾ ਪੈਸੇ ਵੀ ਨਾ ਮੋੜੀ, ਧੀ ਦਾ ਵਿਆਹ ਕਰ ਲੈ, ਤੇਰੀ ਬਰਾਤ ਆਉਣ ਵਾਲੀ ਹੈ, ਹੋਰ ਕਿਤੋਂ ਪ੍ਰਬੰਧ ਨਹੀਂ ਹੁੰਦਾ, ਆ ਚੱਕ 5 ਲੱਖ ਰੁਪਈਆ ਮੈਂ ਦੇਣਾ। ਕਈਆਂ ਦੀ ਜ਼ਿੰਦਗੀ ਵਿੱਚ ਕੁੰਮੇ ਮਾਸ਼ਕੀ ਵੀ ਆਉਂਦੇ ਆ ਕਿ ਨਹੀਂ ਆਉਂਦੇ ਪਿਆਰਿਓ? ਬੋਲੋ।
ਆ ਚੱਕ ਆਪਦਾ 5 ਲੱਖ, ਚੱਕ ਬੇਟਾ ਭੇਜ ਬਾਹਰ, ਆਪਦਾ ਮੁੰਡਾ ਕਰ ਲੈ ਸੈੱਟ। ਨਹੀਂ ਮੋੜ ਸਕੇਗਾ ਨਾ ਮੋੜ ਸਕੀਏ, ਕੁੰਮੇ ਮਾਸ਼ਕੀ ਤੋਂ ਘੱਟ ਨਹੀਂ। ਤੇ ਜ਼ਿੰਦਗੀ ਵਿੱਚ ਗੰਗੂ ਵੀ ਆਉਂਦੇ ਐ, ਕੁੰਮੇ ਮਾਸ਼ਕੀ ਵੀ ਆਉਂਦੇ ਐ, ਪਰ ਉਹਨਾਂ ਗੰਗੂਆਂ ਦੀ ਗਦਾਰੀ ਦੀ ਕੋਈ ਗੱਲ ਨਹੀਂ ਕਰਦਾ ਤੇ ਕੁੰਮੇ ਮਾਸ਼ਕੀ ਦੀ ਵਫਾਦਾਰੀ ਦੀ ਗੱਲ ਨਹੀਂ ਕਰਦਾ ਕੋਈ। ਕਿਉਂ ਨਹੀਂ ਕਰਦਾ? ਕਿਉਂਕਿ ਸਾਡੀ ਕੋਈ ਗੱਲ ਨਹੀਂ ਕਰਦਾ। ਜਦੋਂ ਮੇਰਾ ਹੀ ਨਹੀਂ ਪਤਾ ਤੇ ਮੇਰੀ ਜ਼ਿੰਦਗੀ 'ਚ ਕਿਹੜਾ ਗੰਗੂ ਤੇ ਕਿਹੜਾ ਕੁੰਮਾ ਮਾਸ਼ਕੀ ਆਇਆ, ਉਹਦੀ ਕਿਹੜੀ ਗੱਲ ਹੋਣੀ ਹੈ। ਅਸਲ 'ਚ ਨਾ ਕੁੰਮਾ ਮਾਸ਼ਕੀ ਉਹਦੀ ਵਫਾਦਾਰੀ ਦੀ ਗੱਲ ਉਦੋਂ ਹੋਊ ਜਦੋਂ ਉਹ ਕੁੰਮੇ ਮਾਸ਼ਕੀ ਨੇ ਵਫਾਦਾਰੀ ਨਿਭਾਈ ਕਿਹਦੇ ਨਾਲ? ਸਾਹਿਬਜ਼ਾਦਿਆਂ ਨਾਲ। ਤੇ ਸਾਹਿਬਜ਼ਾਦੇ ਕੌਣ ਹੈ? ਗੁਰੂ ਗੋਬਿੰਦ ਸਿੰਘ ਦੇ ਪੁੱਤ ਹੈ। ਤੇ ਗੁਰੂ ਗੋਬਿੰਦ ਸਿੰਘ ਕੌਣ ਹੈ? ਉਹ ਇੱਕ ਏਮ ਲੈ ਕੇ ਚੱਲੇ ਹੋਏ ਹੈ। ਸੁਣਿਓ, ਏਮ ਲੈ ਕੇ ਚੱਲੇ ਹੈ। ਏਮ ਕੀ ਹੈ? ਸਮਾਜ ਸੋਹਣਾ ਬਣਾਉਣਾ, ਇੱਕ ਵੱਖਰੇ ਮਨੁੱਖ ਦੀ ਸਿਰਜਣਾ ਕਰਨੀ ਹੈ, ਇੱਕ ਖੁਦ ਮੁਖਤਿਆਰ ਬੰਦਾ ਪੈਦਾ ਕਰਨਾ, ਖੁਦ ਮੁਖਤਿਆਰ ਪੈਦਾ ਕਰਨਾ ਬੰਦਾ, ਇਹ ਗੁਰੂ ਗੋਬਿੰਦ ਸਿੰਘ ਦਾ ਏਮ ਹੈ। ਇੱਕ ਏਮ ਨਾਲ ਗੁਰੂ ਗੋਬਿੰਦ ਸਿੰਘ ਜੁੜਦੇ ਐ, ਤਾਂ ਕਰਕੇ ਉਹ ਵੱਡੇ ਹੋਏ ਤੇ ਉਸ ਏਮ ਨਾਲ ਉਹਨਾਂ ਦਾ ਪਰਿਵਾਰ ਜੁੜਦਾ ਹੈ, ਸਾਹਿਬਜ਼ਾਦੇ ਜੁੜਦੇ ਐ, ਇਸ ਕਰਕੇ ਸਾਹਿਬਜ਼ਾਦੇ ਵੱਡੇ ਹੋਏ। ਤੇ ਉਹਨਾਂ ਦੀ ਜ਼ਿੰਦਗੀ ਵਿੱਚ ਕੁੰਮਾ ਮਾਸ਼ਕੀ ਆਉਂਦਾ ਹੈ, ਤਾਂ ਕਰਕੇ ਕੁੰਮਾ ਮਾਸ਼ਕੀ ਵੀ ਵੱਡਾ ਹੋਇਆ। ਤੇ ਉਹਨਾਂ ਨਾਲ ਗਦਾਰੀ ਇੱਕ ਏਮ ਵਾਲੇ ਨਾਲ, ਇੱਕ ਮਨੁੱਖ ਦੇ ਵੱਖਰੇ ਤਰ੍ਹਾਂ ਦਾ ਸਮਾਜ ਸਿਰਜਣ ਵਾਲੇ ਦੇ ਉਹ ਏਮ ਦੇ ਨਾਲ ਗਦਾਰੀ ਸੀ ਗੰਗੂ ਦੀ, ਤਾਂ ਉਸ ਗੰਗੂ ਨੂੰ ਅੱਜ ਤੱਕ ਲਾਹਨਤਾਂ ਪੈਂਦੀਆਂ ਹੈ। ਜ਼ਿੰਦਗੀ ਵਿੱਚ ਤੁਹਾਡੀ ਚ ਏਮ ਕਿਹੋ ਜਿਹਾ ਹੈ ਉਹ ਵੇਖਿਆ ਜਾਣਾ ਹੈ। ਜਿੱਦ ਕਰ ਲੈ, ਉੱਥੇ ਹੀ ਲਿਆਓ ਮੁੜ ਕੇ। ਸਾਹਿਬਜ਼ਾਦੇ ਵੀ ਜਿੱਦ ਕਰਕੇ ਬੈਠੇ ਆ, ਜਾ ਓਏ ਕਰ ਲੈ ਜੋ ਮਰਜ਼ੀ, ਅਸੀਂ ਨਹੀਂ ਸਿੱਖੀ ਛੱਡਦੇ। ਤੇ ਕਈ ਨਿਆਣੇ ਕਹਿੰਦੇ ਆ ਜਾਓ ਜੋ ਮਰਜ਼ੀ ਕਰ ਲਓ, ਅਸੀਂ ਤੇ ਇੱਕ ਦੂਜੇ ਨਾਲ ਵਿਆਹ ਕਰਾਵਾਂਗੇ, ਕਰ ਲਓ ਜੋ ਕਰਦੇ ਹੋ। ਜਿੱਦ ਦੋਵਾਂ ਦੀ ਹੈ, ਪਰ ਇੱਕ ਏਮ ਬਹੁਤ ਵੱਡਾ ਲੈ ਕੇ ਬੈਠਾ ਹੈ। ਤੇ ਇੱਕ ਦਾ ਏਮ ਤੇ ਮਹੀਨੇ ਕੁ ਬਾਅਦ ਵੀ ਫਿੱਕਾ ਪੈ ਸਕਦਾ ਵੀ ਤੇ ਛੱਡ ਕੇ ਇੱਕ ਦੂਜੇ ਨੂੰ ਤਲਾਕ ਹੋ ਗਿਆ, 2 ਸਾਲਾਂ ਬਾਅਦ ਹੀ ਇਹ ਤੇ ਫਿੱਕੇ ਹੋ ਗਏ, ਲੜਾਈ ਪੈ ਗਈ, ਕਲੇਸ਼ ਪੈ ਗਿਆ, ਅਸੀਂ ਨਹੀਂ ਇਕੱਠੇ ਰਹਿ ਸਕਦੇ। ਉਦੋਂ ਗੱਲਾਂ ਗੱਲਾਂ ਚ ਆ ਕੇ ਇੱਕ ਦੂਜੇ ਨਾਲ ਵਿਆਹ ਕਰਾ ਲਿਆ, ਮੁੜ ਕੇ ਜਾਨ ਔਖੀ ਹੋ ਗਈ, 3-4 ਸਾਲਾਂ ਬਾਅਦ ਹੀ ਕਹਿੰਦੇ ਤਲਾਕ ਲੈਣਾ। ਹੁਣ ਗੱਲਾਂ ਫਿੱਕੀਆਂ ਪੈ ਗਈਆਂ, ਹੁਣ ਰਸ ਘਟ ਗਿਆ। ਉਹਦੇ ਜਿੱਦ ਕਰੀ ਸੀ, ਪਰ ਜੇ ਜਿੱਦ ਹੈ ਨਾ ਤੇਰੇ ਵਿੱਚ, ਮੈਂ ਕਹਿੰਦਾ ਜਿੱਦ ਹੋਵੇ ਪਰ ਗਿਆਨੀ ਕੋਲ ਹੋਵੇ ਜਿੱਦ।
ਅੜੀ ਇਹ ਸਮਝਦਾਰ ਕੋਲ ਹੋਵੇ, ਅੜ ਜੇ ਕਿਸੇ ਗੱਲ ਤੇ, ਤੇ ਇਹੋ ਜੀ ਗੱਲ ਤੇ ਅੜੇ ਵੀ ਬਦਲਾ ਕੇ ਰੱਖ ਦੇ ਸਾਰਾ ਕੁਝ। ਸਮਝਦਾਰ ਕੋਲ ਹੋਵੇ ਜਿੱਦ। ਕਮਲਿਆਂ ਕੋਲ ਆਈ ਜਿੱਦ ਤੇ ਨੁਕਸਾਨ ਕਰਦੀ ਹੈ। ਜਿੱਦ ਤੇ ਨਿਆਣਾ ਕਰ ਲੈਂਦਾ, ਮੈਨੂੰ ਗੱਡੀ ਚਾਹੀਦੀ ਹੈ, ਮੈਨੂੰ ਆਹ ਖਿਡੌਣਾ ਲਿਆ ਕੇ ਦੇ, ਜਿੱਦ ਤੇ ਉਹ ਵੀ ਕਰੀ ਜਾਂਦਾ। ਪਰ ਸਾਹਿਬਜ਼ਾਦਿਆਂ ਦੀ ਜਿੱਦ ਵੇਖੋ ਕਿੱਧਰ ਨੂੰ ਜਾਂਦੀ ਹੈ। ਮੈਂ ਕਹਿੰਦਾ ਤੁਹਾਡੇ 'ਚ ਜਿੱਦ ਹੋਣੀ, ਅੜੀ ਹੋਣੀ, ਗੁੱਸਾ ਹੋਣਾ, ਇਹ ਮਾੜਾ ਥੋੜਾ ਹੈ ਯਾਰ। ਗੁੱਸਾ ਚੰਗਾ ਹੈ, ਵਰਤੋਂ ਜੇ ਕਿਤੇ ਕਰ। ਹੁਣ ਵੇਖਿਓ ਮੇਰੇ ਵੀਰੋ ਧਿਆਨ ਨਾਲ, ਮੇਰੀਓ ਭੈਣੋ ਸੁਣਿਓ। ਅਗਲਾ ਕਹਿੰਦਾ ਤੁਹਾਡਾ ਨਹੀਂ ਬਣ ਸਕਦਾ ਕੁਛ, ਤੇਰਾ ਪਿਓ ਵੀ ਇਹੋ ਜਿਹਾ ਸੀ, ਤੂੰ ਵੀ ਇਹੋ ਜਿਹਾ, ਤੁਹਾਡਾ ਨਹੀਂ, ਤੁਸੀਂ ਨਹੀਂ ਸੁਧਰ ਸਕਦੇ, ਤੁਹਾਡਾ ਘਰ ਦਾ ਨਹੀਂ ਕੁਛ ਬਣ ਸਕਦਾ। ਤੇ ਇੱਕ ਬੱਚਾ ਕਹਿੰਦਾ ਹੈ ਬਣਾ ਕੇ ਵਿਖਾਊ, ਅਸੀਂ ਸਦਾ ਕੱਚੇ ਕੋਠਿਆਂ 'ਚ ਨਹੀਂ ਰਵਾਂਗੇ, ਤੈਨੂੰ ਬਣਾ ਕੇ ਵਿਖਾਵਾਂਗੇ। ਸੁਣਿਓ, ਨਿਆਣੇ ਨੇ ਫੜ ਲਈ ਜਿੱਦ, ਕਰ ਗਿਆ ਗੁੱਸਾ। ਗਵਾਂਢੀ ਨੇ ਮਾਰੀ ਸੀ ਬੋਲੀ, ਗਵਾਂਢੀ ਨੇ ਮਾਰੀ ਬੋਲੀ, ਤੁਹਾਡਾ ਨਹੀਂ ਬਣ ਸਕਦਾ ਕੁਛ, ਤੂੰ ਨਹੀਂ ਪਾਸ ਹੋ ਸਕਦਾ, ਤੇਰੇ ਬੈਂਡ ਨਹੀਂ ਆਉਣੇ। ਸੱਥ ਵਿੱਚ ਮਾਰੀ ਬੋਲੀ, ਉਹ ਗੁੱਸਾ ਚੜ ਗਿਆ। ਗੁੱਸਾ ਕਹਿੰਦਾ ਕੋਈ ਨਹੀਂ, ਹੁਣ ਤੈਨੂੰ ਕਰਕੇ ਵਿਖਾਵਾਂਗੇ। ਲੈ ਦਿਨੇ ਵੀ ਪੜਿਆ, ਰਾਤ ਵੀ ਪੜਿਆ, ਮਿਹਨਤ ਕੀਤਾ, ਇੱਕ ਵਾਰੀ ਫੇਲ ਹੋਇਆ, ਦੂਜੀ ਵਾਰੀ ਫੇਰ, ਤੀਜੀ ਵਾਰੀ, ਚੌਥੀ ਵਾਰੀ ਜਾ ਕੇ ਬੈਂਡ ਆ ਗਏ। ਉਹ ਗਿਆ ਕੈਨੇਡਾ, ਮਾਂ ਪਿਓ ਨੂੰ ਲੈ ਗਿਆ, ਪੈਸੇ ਭੇਜੇ, ਘਰ ਬਣਾਇਆ। ਤੇ ਅੱਜ ਉਸ ਬੰਦੇ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦਾ, ਕਿਉਂ ਚਾਚਾ ਤੂੰ ਕਹਿੰਦਾ ਸੀ ਤੇਰਾ ਕੁਝ ਨਹੀਂ ਬਣਨਾ, ਬਣਿਆ ਕਿ ਨਹੀਂ ਬਣਿਆ? ਗੁੱਸਾ ਖਾ, ਸਵਾਦ ਆਵੇ ਗੁੱਸੇ ਦਾ। ਜੇ ਗਿਆਨੀ ਕੋਲ ਗੁੱਸਾ ਹੋਇਆ ਐ ਕੱਢੂ, ਤੇ ਜੇ ਮੂਰਖ ਕੋਲ ਹੋਇਆ ਉਹ ਕੀ ਕਰੂ? ਵੀ ਚਾਚਾ ਤੈਂ ਮੈਨੂੰ ਐ ਕਹਿਤਾ, ਖੜ ਜਾ, ਤੂੰ ਖੜਿਆ ਰਹੀਂ, ਹੁਣ ਖੜੀ ਜਾਈ ਨਾ, ਫਿਰ ਵੇਖੀ ਕਿਤੇ ਉਹ ਅੰਦਰ ਸੱਬਲ ਚੱਕ ਲਿਆ, ਤੇਰਾ ਸਿਰ ਪਾੜੂ ਚਾਚਾ ਮੈਂ, ਤੂੰ ਕਹਿ ਕਿਵੇਂ ਗਿਆ ਮੈਨੂੰ? ਲੈ ਆਹ ਗੁੱਸਾ, ਆਹ ਮੂਰਖ ਦਾ ਗੁੱਸਾ ਵੇਖ ਲਓ। ਮੂਰਖ ਦੇ ਕੋਲ ਆਇਆ ਗੁੱਸਾ, ਸਿਰ ਪਾੜਤਾ ਚਾਚੇ ਆਪਦੇ ਦਾ, ਉਹ ਫਿਰਦਾ ਜੇਲ੍ਹ 'ਚ। ਕਿੱਥੇ ਕੈਨੇਡਾ ਜਾਣ, ਇੱਕ ਕੈਨੇਡਾ ਚਲਿਆ ਗਿਆ, ਗੁੱਸਾ ਉਹਦੇ 'ਚ ਵੀ ਸੀ ਤੇ ਗੁੱਸਾ ਇਹ ਕਮਲੇ 'ਚ ਵੀ ਹੈ। ਕੀ ਖੱਟਿਆ ਬਈ, ਕੀ ਤੇਰੇ ਗੁੱਸੇ ਆਹੀ ਹੈ ਨਾ, ਇਮੋਸ਼ਨ ਨੇ ਜਿਹੜੇ ਕੰਟਰੋਲ ਨਹੀਂ ਹੁੰਦੇ, ਕੰਟਰੋਲ ਹੁੰਦਾ ਹੀ ਨਹੀਂ। ਅਗਲੇ ਨੇ ਕਹਿਤਾ ਮੈਂ ਹੁਣ ਇਹਨੂੰ ਸੁਣਾਊਂ ਚਾਰ, ਉਹ ਠਹਿਰ ਜਾ, ਹੋ ਸਕਦਾ ਇਹ ਚਾਰ ਤੈਨੂੰ 2 ਸਾਲ ਬਾਅਦ ਸੁਣਾਉਣੇ ਚਾਹੀਦੇ ਸੀ, ਅੱਜ ਕਿਉਂ ਸੁਣਾਉਣ ਲੱਗ ਪਿਆ ਤੂੰ? ਅੱਜ ਨਾ ਸੁਣਾ, ਆ ਦਿਮਾਗ ਵਰਤ ਲੈ, ਗਿਆਨ ਹੋਇਆ ਤੈਨੂੰ 2 ਸਾਲ ਬਾਅਦ ਗੱਲ ਕਰੀ।
ਅੱਜ ਤੈਨੂੰ ਟਰੈਕਟਰ ਦੀ ਬੋਲੀ ਮਾਰਦਾ ਅਗਲਾ, 2 ਸਾਲ ਠਹਿਰ, ਟਰੈਕਟਰ ਤੇ ਬਹਿ ਕੇ ਲਿਆ ਕੇ ਮਿਹਨਤ ਕਰਕੇ ਬੈਠ ਕੇ ਗੱਲ ਕਰੀਂ, ਅੱਜ ਨਾ ਕਰ, ਠਹਿਰ ਜਾ ਜੇ। ਆਪਣੇ ਇਮੋਸ਼ਨ ਨੂੰ, ਆਪਣੇ ਜਜ਼ਬਾਤਾਂ ਨੂੰ ਕੰਟਰੋਲ ਕਿੱਦਾਂ ਰੱਖਣਾ ਹੈ, ਇਹ ਰੱਖਦਾ ਜੀ ਗਿਆਨ। ਤੇ ਗਿਆਨ ਸਾਡਾ ਕੀ ਹੈ? ਬੋਲੋ ਜੀ, ਦੇਹ ਗੁਰੂ ਹੈ ਕਿ ਗਿਆਨ? ਤੇ ਹਰ ਜਗ੍ਹਾ ਕਿਹੜੀ ਚੀਜ਼ ਦੀ ਲੋੜ ਹੈ? ਗਿਆਨ ਦੀ। ਗਿਆਨੀ ਕੋਲ ਆਵੇ ਗੁੱਸਾ, ਗਿਆਨੀ ਕੋਲ ਆਵੇ ਜਿੱਦ, ਗਿਆਨੀ ਕੋਲ ਆਵੇ ਅੜੀ, ਚਾਹੀਦਾ ਸਾਰਾ ਕੁਝ।